ਰੋਪੜ ਰੇਂਜ ਦੇ ਮੁਅੱਤਲ ਡੀਆਈਜੀ ਹਰਚਰਨ ਸਿੰਘ ਭੁੱਲਰ ਨੂੰ ਅੱਜ ਸੀਬੀਆਈ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਅਦਾਲਤ ਨੇ ਪੇਸ਼ੀ ਦੌਰਾਨ ਭੁੱਲਰ ਨੂੰ ਪੰਜ ਦਿਨਾਂ ਦੇ ਹੋਰ ਰਿਮਾਂਡ ਤੇ ਭੇਜ ਦਿੱਤਾ ਹੈ। ਭੁੱਲਰ ਦਾ ਰਿਮਾਂਡ ਅੱਜ ਖਤਮ ਹੋ ਗਿਆ ਸੀ, ਜਿਸ ਤੋਂ ਬਾਅਦ ਉਹਨਾਂ ਨੂੰ ਅਦਾਲਤ 'ਚ ਪੇਸ਼ ਕੀਤਾ ਗਿਆ। ਇਸ ਤੋਂ ਇਲਾਵਾ ਸੀਬੀਆਈ ਅਦਾਲਤ ਨੇ ਵਿਚੋਲੇ ਕ੍ਰਿਸ਼ਨੂ ਨੂੰ ਚੌਦਾਂ ਦਿਨਾਂ ਦੀ ਨਿਆਂਇਕ ਹਿਰਾਸਤ 'ਚ ਜੇਲ੍ਹ ਭੇਜ ਦਿੱਤਾ ਹੈ। ਇਸ ਤੋਂ ਪਹਿਲਾਂ ਕ੍ਰਿਸ਼ਨੂ ਨੂੰ ਨੌਂ ਦਿਨਾਂ ਦੇ ਸੀਬੀਆਈ ਰਿਮਾਂਡ ਤੇ ਭੇਜਿਆ ਗਿਆ ਸੀ।
ਆਫੈਂਸ ਦੀ ਐਚ ਐਸ ਭੁੱਲਰ ਤੇ, ਮਿਸਟਰ ਐਚ ਐਸ ਭੁੱਲਰ ਤੇ ਡਿਊਅਲ ਐਫ ਆਈ ਆਰ ਨਾ ਕੀਤੀ ਜਾਵੇ। ਪਹਿਲਾਂ ਆਲਰੇਡੀ ਵਿਜੀਲੈਂਸ ਇਸ ਨੂੰ ਲੈ ਕੇ ਐਫ ਆਈ ਆਰ ਕਰ ਚੁੱਕੀ ਹੈ, ਫਾਰਮਲੀ ਪੁੱਛਗਿੱਛ ਤੋਂ ਬਾਅਦ ਅਰੈਸਟ ਕਰ ਚੁੱਕੀ ਹੈ, ਤਾਂ ਇੱਕ ਗੱਲ ਉਸੇ ਆਫੈਂਸ ਵਾਸਤੇ ਦੁਬਾਰਾ ਦੂਜੀ ਏਜੰਸੀ ਆ ਰਹੀ ਹੈ, ਵਿਚ is against law. ਇਸ ਗੱਲ ਤੇ ਕਿਹਾ ਸੀ ਵੀ ਇਸ ਕਰਕੇ ਨਵਾਂ ਰਿਮਾਂਡ ਨਾ ਦਿੱਤਾ ਜਾਵੇ, ਦੁਬਾਰਾ ਰਿਮਾਂਡ ਦਿੱਤਾ ਜਾਵੇ। ਪੰਜ ਦਿਨ ਦਾ ਰਿਮਾਂਡ ਦਿੱਤਾ ਜੀ ਮਾਨਯੋਗ ਅਦਾਲਤ ਨੇ, ਆਰਡਰ ਅਜੇ ਅਵੇਟਡ ਹੈ। ਇੱਕ ਸੀਗਾ ਜਿਹੜੇ ਗਰਾਊਂਡਸ ਆਫ ਅਰੈਸਟ ਨੇ, ਉਹਨਾਂ ਨੂੰ ਚੈਲੰਜ ਕੀਤਾ ਸੀ ਕਿ ਗਰਾਊਂਡਸ ਆਫ ਅਰੈਸਟ ਨੇ, ਉਹ ਕਹਿੰਦੇ ਇਸ ਕਰਕੇ ਅਰੈਸਟ ਕੀਤਾ ਜਾ ਰਿਹਾ ਵੀ ਇਹ ਬਾਹਰ ਜਾ ਕੇ ਪ੍ਰਾਪਰਟੀ ਵੇਚ ਦੇਣਗੇ। He is already in custody. ਉਹਨਾਂ ਨੇ ਉਹ ਉਹਨਾਂ ਦਾ ਇਹ ਸੀਗਾ ਕਿ ਦੋ ਮਹੀਨਿਆਂ ਦੀ ਇਹਨਾਂ ਦੀ ਆਮਦਨ ਦਾ ਰਿਕਾਰਡ ਹੈ ਉਹਨਾਂ ਕੋਲ ਬੱਤੀ ਲੱਖ ਦਾ। This was the
Dhanoa ਸਾਹਿਬ, ਤੁਹਾਡੇ ਵੱਲੋਂ ਵੀ ਕਈ ਸੋਲਿਡ ਰੀਜ਼ਨ ਨੇ ਜਿਹੜੇ ਉੱਥੇ ਰੱਖੇ ਗਏ ਨੇ, ਕਿਉਂਕਿ ਬਹਿਸ ਕਾਫੀ ਤਿੱਖੀ ਚੱਲੀ ਹੈ। ਕੀ ਕੁਝ ਖਾਸ ਰਿਹਾ ਉੱਥੇ?
Grounds of arrest properly inform ਨਹੀਂ ਕੀਤੇ ਗਏ। ਜਿਹੜੇ ਰੀਜ਼ਨਸ ਨੇ ਅਰੈਸਟ ਦੇ, ਉਹ ਲੌਜੀਕਲ ਨਹੀਂ ਸੀਗੇ, ਸਾਡੇ ਮੰਨਣਾ ਸੀਗਾ। ਮੇਨ ਸੀਗਾ ਵਾਈ ਸੈਕੰਡ ਐਫ ਆਈ ਆਰ, ਜਦੋਂ ਇੱਕ ਐਫ ਆਈ ਆਰ ਹੋ ਚੁੱਕੀ ਹੈ, ਅਰੈਸਟ ਹੋ ਚੁੱਕੇ ਨੇ ਤੇ ਉੱਥੇ ਸੀਬੀਆਈ ਮੋਹਾਲੀ ਕੋਰਟ ਵਿੱਚ ਪੇਸ਼ ਹੋ ਚੁੱਕੀ ਹੈ ਤੇ ਉੱਥੇ ਉਹਨਾਂ ਦੇ ਰਿਪਰੈਜ਼ੈਂਟੇਟਿਵ ਨੇ ਕਿਹਾ ਕਿ ਅਸੀਂ ਉਹ ਇੰਟਰਫੇਅਰ ਨਹੀਂ ਕਰਾਂਗੇ ਵਿਜੀਲੈਂਸ ਦੇ ਪ੍ਰੋਸੈਸ। ਇੱਕ ਇੱਕ ਆਫੈਂਸ ਲਈ ਮੇਨ ਇਹੀ ਸੀਗਾ ਕਿ why dual F I R for one offence.
ਜੀ ਬਿਲਕੁਲ, ਤੇ ਦੋ ਕੇਸ ਸੀਗੇ, ਦੋਨਾਂ ਕੇਸਾਂ ਦੇ ਵਿੱਚ ਮਤਲਬ ਕਿ ਕਿਹੜੇ ਕੇਸ ਦੇ ਵਿੱਚ?
ਜੋ ਪਹਿਲਾ ਕੇਸ ਸੀਗਾ ਸੋਲਾਂ ਤਰੀਕ ਵਾਲਾ, ਉਹਦੇ ਨਾਲ ਕ੍ਰਿਸ਼ਾਨੂ ਸੀਗਾ ਕੋ ਅਕਿਊਜ਼ਡ ਦੇ ਨਾਲ, ਉਹ ਚ ਟਵੰਟੀਥ ਦਿੱਤੀ ਗਈ ਹੈ ਜੁਡੀਸ਼ੀਅਲ ਰਿਮਾਂਡ ਵਿੱਚ। ਇਸ ਦੇ ਵਿੱਚ ਮਿਸਟਰ ਭੁੱਲਰ ਦਾ ਪੁਲਿਸ ਰਿਮਾਂਡ ਉਹਨੇ ਇਕੱਲਾ ਮੰਗਿਆ ਸੀ, ਜੋ ਗਿਆਰਾਂ ਤਰੀਕ ਤੱਕ ਦਿੱਤਾ ਗਿਆ। Thank you very much.
Ropar range ਦੇ ਮੁਅੱਤਲ ਡੀਆਈਜੀ ਹਰਚਰਨ ਸਿੰਘ ਭੁੱਲਰ ਨੂੰ ਅੱਜ ਸੀਬੀਆਈ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਅਦਾਲਤ ਨੇ ਪੇਸ਼ੀ ਦੌਰਾਨ ਭੁੱਲਰ ਨੂੰ ਪੰਜ ਦਿਨਾਂ ਦੇ ਹੋਰ ਰਿਮਾਂਡ ਤੇ ਭੇਜ ਦਿੱਤਾ ਹੈ। ਭੁੱਲਰ ਦਾ ਰਿਮਾਂਡ ਅੱਜ ਖਤਮ ਹੋ ਗਿਆ ਸੀ, ਜਿਸ ਤੋਂ ਬਾਅਦ ਉਹਨਾਂ ਨੂੰ ਅਦਾਲਤ 'ਚ ਪੇਸ਼ ਕੀਤਾ ਗਿਆ। ਇਸ ਤੋਂ ਇਲਾਵਾ ਸੀਬੀਆਈ ਅਦਾਲਤ ਨੇ ਵਿਚੋਲੇ ਕ੍ਰਿਸ਼ਨੂ ਨੂੰ ਚੌਦਾਂ ਦਿਨਾਂ ਦੀ ਨਿਆਂਇਕ ਹਿਰਾਸਤ 'ਚ ਜੇਲ੍ਹ ਭੇਜ ਦਿੱਤਾ ਹੈ। ਇਸ ਤੋਂ ਪਹਿਲਾਂ ਕ੍ਰਿਸ਼ਨੂ ਨੂੰ ਨੌਂ ਦਿਨਾਂ ਦੇ ਸੀਬੀਆਈ ਰਿਮਾਂਡ ਤੇ ਭੇਜਿਆ ਗਿਆ ਸੀ।
ਆਫੈਂਸ ਦੀ ਐਚ ਐਸ ਭੁੱਲਰ ਤੇ, ਮਿਸਟਰ ਐਚ ਐਸ ਭੁੱਲਰ ਤੇ ਡਿਊਅਲ ਐਫ ਆਈ ਆਰ ਨਾ ਕੀਤੀ ਜਾਵੇ। ਪਹਿਲਾਂ ਆਲਰੇਡੀ ਵਿਜੀਲੈਂਸ ਇਸ ਨੂੰ ਲੈ ਕੇ ਐਫ ਆਈ ਆਰ ਕਰ ਚੁੱਕੀ ਹੈ, ਫਾਰਮਲੀ ਪੁੱਛਗਿੱਛ ਤੋਂ ਬਾਅਦ ਅਰੈਸਟ ਕਰ ਚੁੱਕੀ ਹੈ, ਤਾਂ ਇੱਕ ਗੱਲ ਉਸੇ ਆਫੈਂਸ ਵਾਸਤੇ ਦੁਬਾਰਾ ਦੂਜੀ ਏਜੰਸੀ ਆ ਰਹੀ ਹੈ, ਵਿਚ is against law. ਇਸ ਗੱਲ ਤੇ ਕਿਹਾ ਸੀ ਵੀ ਇਸ ਕਰਕੇ ਨਵਾਂ ਰਿਮਾਂਡ ਨਾ ਦਿੱਤਾ ਜਾਵੇ, ਦੁਬਾਰਾ ਰਿਮਾਂਡ ਦਿੱਤਾ ਜਾਵੇ। ਪੰਜ ਦਿਨ ਦਾ ਰਿਮਾਂਡ ਦਿੱਤਾ ਜੀ ਮਾਨਯੋਗ ਅਦਾਲਤ ਨੇ, ਆਰਡਰ ਅਜੇ ਅਵੇਟਡ ਹੈ। ਇੱਕ ਸੀਗਾ ਜਿਹੜੇ ਗਰਾਊਂਡਸ ਆਫ ਅਰੈਸਟ ਨੇ, ਉਹਨਾਂ ਨੂੰ ਚੈਲੰਜ ਕੀਤਾ ਸੀ ਕਿ ਗਰਾਊਂਡਸ ਆਫ ਅਰੈਸਟ ਨੇ, ਉਹ ਕਹਿੰਦੇ ਇਸ ਕਰਕੇ ਅਰੈਸਟ ਕੀਤਾ ਜਾ ਰਿਹਾ ਵੀ ਇਹ ਬਾਹਰ ਜਾ ਕੇ ਪ੍ਰਾਪਰਟੀ ਵੇਚ ਦੇਣਗੇ। He is already in custody.
ਉਹਨਾਂ ਨੇ ਉਹ ਉਹਨਾਂ ਦਾ ਇਹ ਸੀਗਾ ਕਿ ਦੋ ਮਹੀਨਿਆਂ ਦੀ ਇਹਨਾਂ ਦੀ ਆਮਦਨ ਦਾ ਰਿਕਾਰਡ ਹੈ, ਉਹਨਾਂ ਕੋਲ ਬੱਤੀ ਲੱਖ ਦਾ। This was the
Dhanoa ਸਾਹਿਬ, ਤੁਹਾਡੇ ਵੱਲੋਂ ਵੀ ਕਈ ਸੋਲਿਡ ਰੀਜ਼ਨ ਨੇ ਜਿਹੜੇ ਉੱਥੇ ਰੱਖੇ ਗਏ ਨੇ, ਕਿਉਂਕਿ ਬਹਿਸ ਕਾਫੀ ਤਿੱਖੀ ਚੱਲੀ ਹੈ। ਕੀ ਕੁਝ ਖਾਸ ਰਿਹਾ?
Grounds of arrest properly inform ਨਹੀਂ ਕੀਤੇ ਗਏ। ਜਿਹੜੇ ਰੀਜ਼ਨਸ ਨੇ ਅਰੈਸਟ ਦੇ, ਉਹ ਲੌਜੀਕਲ ਨਹੀਂ ਸੀਗੇ। ਸਾਡੇ ਮੰਨਣਾ ਸੀਗਾ, ਮੇਨ ਸੀਗਾ ਵਾਈ ਸੈਕੰਡ ਐਫ ਆਈ ਆਰ, ਜਦੋਂ ਇੱਕ ਐਫ I R ਹੋ ਚੁੱਕੀ ਹੈ, ਅਰੈਸਟ ਹੋ ਚੁੱਕੇ ਨੇ ਤੇ ਉੱਥੇ ਸੀਬੀਆਈ ਮੋਹਾਲੀ ਕੋਰਟ ਵਿੱਚ ਪੇਸ਼ ਹੋ ਚੁੱਕੀ ਹੈ ਤੇ ਉੱਥੇ ਉਹਨਾਂ ਦੇ ਰਿਪਰੈਜ਼ੈਂਟੇਟਿਵ ਨੇ ਕਿਹਾ ਕਿ ਅਸੀਂ ਉਹ ਇੰਟਰਫੇਅਰ ਨਹੀਂ ਕਰਾਂਗੇ ਵਿਜੀਲੈਂਸ ਦੇ ਪ੍ਰੋਸੈਸ। ਇੱਕ ਇੱਕ ਆਫੈਂਸ ਲਈ ਮੇਨ ਇਹੀ ਸੀਗਾ ਕਿ why dual F I R for one offence.
ਜੀ ਬਿਲਕੁਲ, ਤੇ ਦੋ ਕੇਸ ਸੀਗੇ, ਦੋਨਾਂ ਕੇਸਾਂ ਦੇ ਵਿੱਚ ਮਤਲਬ ਕੀ ਕਿਹੜੇ
ਜੋ ਪਹਿਲਾ ਕੇਸ ਸੀਗਾ ਸੋਲਾਂ ਤਰੀਕ ਵਾਲਾ, ਉਹਦੇ ਨਾਲ ਕ੍ਰਿਸ਼ਾਨੂ ਸੀਗਾ ਕੋ ਅਕਿਊਜ਼ਡ ਦੇ ਨਾਲ, ਉਹ ਚ ਵੀਹਵੀਂ ਦਿੱਤੀ ਗਈ ਹੈ ਜੁਡੀਸ਼ੀਅਲ ਰਿਮਾਂਡ ਵਿੱਚ। ਇਸ ਦੇ ਵਿੱਚ ਮਿਸਟਰ ਭੁੱਲਰ ਦਾ ਪੁਲਿਸ ਰਿਮਾਂਡ ਉਹਨੇ ਇਕੱਲਾ ਮੰਗਿਆ ਸੀ, ਜੋ ਗਿਆਰਾਂ ਤਰੀਕ ਤੱਕ ਦਿੱਤਾ ਗਿਆ।
ਜੀ।
Thank you very much.